ਅਜੇ ਸ਼ਾਮਾਂ ਨੂੰ ਛੱਡ ਕੇ ਆਉਂਦੇ ਮੰਡੀ 'ਚ। ਕੀ ਹਾਲ ਆ?
ਹੋਰ ਉਹਦੇ ਹੋਰ ਉਹਦੇ ਕਿਦਾਂ ਹੋਰ ਕੀ ਕਰਨ ਡਿਆ?
ਵਧੀਆ ਵਧੀਆ। ਉਹ ਨੀ ਯਾਰ, ਨਿੰਬੂ ਤੋੜ ਕੇ ਆਏ ਰੱਖਣ ਦਿਆ ਸੀ।
ਅੱਛਾ, ਹੋਰ ਕਿੱਦਾਂ ਕੰਮ ਕਾਰ ਚੱਲਦਾ?
ਹਾਂ, ਕੰਮ ਕਾਰ ਠੀਕ ਆ, ਬਸ ਆ ਘਰੇ ਕੰਮ ਹੈ ਹੀ ਬੜੇ ਆ।
ਹੂੰ।
ਹੂੰ।
ਘਰੋਂ ਬਾਹਰ ਵੀ ਨਿਕਲਿਆ ਕਰ, ਘਰੇ ਰਹਿਣਾ ਵਾ।
ਯਾਰ ਹੁਣ ਕੰਮ ਪੈ ਹੀ ਬੜੇ ਜਾਂਦੇ ਆ, ਤੇ ਫਿਰ ਸਰਦਾ ਨਹੀਂ ਹੁੰਦਾ ਘਰੋਂ ਨਿਕਲ ਕੇ।
ਹੂੰ। ਕੰਮ ਕਾਰ ਤੇ ਮੈਨੂੰ ਵੀ ਪੈਂਦੇ ਆ, ਹੁਣ ਮੈਂ ਵੀ ਤੇਰੇ ਕੋਲ ਆਇਆ ਹੀ ਆ, ਤੂੰ ਵੀ ਆ ਜਾਇਆ ਕਰ ਕੇ ਗੇੜਾ ਗੂੜਾ ਮਾਰ ਲਿਆ ਕਰ।
ਹਾਂ, ਕੋਈ ਨਹੀਂ, ਆਉਂਗਾ ਆਉਂਗਾ।
ਹੂੰ।
ਹੋਰ ਫਿਰ
ਹੋਰ ਸਭ ਵਧੀਆ, ਹੋਰ ਘਰ ਦੇ ਕਿਵੇਂ?
ਘਰ ਦੇ ਵੀ ਠੀਕ ਠਾਕ?
ਹੂੰ।
ਹਾਂ,
ਕੰਮ ਕਾਰ ਦੱਸ ਕਿਵੇਂ ਚੱਲਦਾ?
ਕੰਮ ਕਾਰ ਵਧੀਆ ਵਾ।
ਹੂੰ।
ਹੂੰ।
ਹੋਰ ਕਿਤੇ ਬਾਹਰ ਬੂਹਰ ਨਹੀਂ ਜਾਣਾ ਹੈਗਾ?
ਨਹੀਂ ਜਾਣਾ ਵਾ ਬਾਹਰ, ਪੜ੍ਹਾਈ ਖਤਮ ਹੁੰਦੀ ਆ। ਮੇਰੇ ਨਾ ਜਿਹੜਾ ਦਾਦੂ ਆ ਨਾ, ਇਹਦੇ ਦੋ ਮੁੰਡੇ ਬਾਹਰ ਆ ਮੇਰੇ ਚਾਚੇ, ਉਹਨਾਂ ਨੇ ਮੇਰੇ ਭਰਨੇ ਕਾਗਜ਼ ਜਦੋਂ ਮੇਰੇ ਮਤਲਬ ਕਿ ਸਟੱਡੀ ਹੋ ਗਈ।
ਹੂੰ। ਹੂੰ। ਹੂੰ।
ਆਹੋ, ਹੋਰ ਛੇ ਮਹੀਨਿਆਂ ਨੂੰ ਭਰੇ ਜਾਣੇ ਆ।
ਅੱਛਾ, ਮੈਂ ਤਾਂ ਹੁਣੇ ਭਰੇ ਆ।
ਹਾਂ,
ਮੈਂ ਹੋਰ ਮੈਂ ਹੁਣੇ ਭਰਦਾ, ਜਦੋਂ ਸਟੱਡੀ ਕੰਪਲੀਟ ਹੋਣ ਪੇਪਰ ਨਿਕਲ ਆਉਣੇ ਆ।
ਭਰ ਲਏ ਤੂੰ? ਅੱਛਾ, ਤੇ ਨਹੀਂ ਸਟੱਡੀ ਤੋਂ ਬਾਅਦ ਨਹੀਂ ਭਰੇ ਜਾਂਦੇ?
ਨਹੀਂ, ਪਹਿਲਾਂ ਭਰ ਲਈਦੇ ਆ।
ਅੱਛਾ, ਮੈਂ ਤੇ ਦਾਦੂ ਨੇ ਕਿਹਾ ਸੀ ਕਿ ਸਟੱਡੀ ਤੋਂ ਬਾਅਦ ਭਰੇ ਜਾਣੇ।
ਹਾਂ। ਨਹੀਂ, ਜੇ ਤੇ ਉਮਰ ਹੋਈ ਹੋਵੇ ਤਾਂ ਨਾਲ ਹੀ ਉਦੋਂ ਭਰ ਲਈਦੇ ਆ, ਜਦੋਂ ਸਟੱਡੀ ਕੰਪਲੀਟ ਕਰ ਲਈ, ਜੇ ਪੇਪਰ ਨਿਕਲ ਆਏ ਤਾਂ ਨਾਲ ਹੀ ਬਾਹਰ ਚੱਲ ਜਾਈਦਾ।
ਹੂੰ। ਅੱਛਾ। ਅੱਛਾ, ਮੇਰੀ ਤਾਂ ਉਦੋਂ ਉਮਰ ਤੇ ਹੋ ਗਈ ਆ।
ਹੂੰ।
ਕਰੂੰਗਾ ਮੈਂ ਗੱਲ ਉੱਦਾਂ।
ਮੇਰੇ ਤਾਂ ਮਾਮੇ ਨੇ ਹੁਣੇ ਕਹਿ ਤਾ ਸੀ ਆ ਭਰ ਲਾ ਵੀ ਉਮਰ ਹੋਈ ਤੇਰੀ, ਜਦੋਂ ਸਟੱਡੀ ਕੰਪਲੀਟ ਕਰ ਲਈ ਨਾਲ ਹੀ ਤੈਨੂੰ ਲੈ ਜਾਣਾ ਬਾਹਰ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂ,
ਤੂੰ ਹੀ ਕਰੀਂ ਆਪਣੇ ਘਰੇ ਗੱਲ, ਤੇਰੀ ਉਮਰ ਹੋਈ ਹੈ।
ਕੋਈ ਹਾਂ, ਕਰੂੰਗਾ ਗੱਲ।
ਹਾਂ।
ਹੋਰ ਫਿਰ ਆ ਜਾ ਚਲੀਏ।
ਨਹੀਂ ਨਹੀਂ, ਬਸ ਮੈਂ ਉੱਦਾਂ ਮਿਲਣਾ ਹੈ, ਉੱਦਾਂ ਕਰੀਂ ਗੱਲ, ਉਹ ਨਾ ਕਿ ਤੈਨੂੰ ਲਾਰੇ ਲਾਈ ਰੱਖਣ।
ਕੋਈ ਨਹੀਂ ਕੋਈ ਨਹੀਂ ਨਹੀਂ, ਕਰੂੰਗਾ ਕਰੂੰਗਾ, ਲਾਰੇ ਤੇ ਨਹੀਂ ਲਾਉਂਦੇ, ਇੰਨਾ ਮੈਂ ਕੰਮ ਕਰਦਾ ਉਹਨਾਂ ਦਾ।
ਹੂੰ। ਹੂੰ। ਹੂੰ।
ਹੂੰ।
ਇੱਦਾਂ ਹੀ ਪਹਿਲਾਂ ਕੰਮ ਹੀ ਕਰਾਉਂਦੇ ਰਹਿੰਦੇ ਹੁੰਦੇ ਆ, ਮੁੜ ਕੇ ਨਹੀਂ ਫਿਰ ਬਾਅਦ ਚੋਂ ਪੁੱਛਦੇ ਹੁੰਦੇ ਲੋੜ ਪੈਣ 'ਤੇ।
ਨਹੀਂ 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 ਨਹੀਂ, ਬੜੇ ਚੰਗੇ ਆ, ਹਰ ਚੀਜ਼ ਉਹ ਮੰਗੀ ਲੈ ਕੇ ਦੇ ਦਿੰਦੇ।
ਹੂੰ। ਹੂੰ।
ਹੁਣ ਦਾ- ਦਾਦੇ ਨੇ ਫੋਨ ਲੈ ਕੇ ਦੇਣਾ ਵਾ।
ਹੂੰ।
ਆਹੋ।
ਚੱਲ ਫਿਰ ਤੇ ਵਧੀਆ, ਮੈਂ ਲੈ ਜਾਣਾ ਬਾਹਰ, ਇੱਥੇ ਕੀ ਰੱਖਿਆ ਵਾ।
ਹਾਂ। ਆਹੋ, ਇੱਥੇ ਕਰਨਾ।
ਹਾਂ, ਸਾਰਿਆਂ ਤੈਨੂੰ ਪਤਾ ਹੀ ਹੁਣ ਬਾਹਰ ਜਾਈ ਜਾਂਦੇ ਆ, ਇੱਥੇ ਕੋਈ ਵੀ ਨਹੀਂ ਰਹਿਣ ਡਿਆ ਹੈਗਾ।
ਆਹੋ ਵੇ, ਸਾਰੇ ਤੇ ਚਲੇ ਗਏ ਬਾਹਰ ਹੀ।
ਹਾਂ।
ਹੂੰ।
ਹੋਰ ਤੂੰ ਸੁਣਾ ਕਿਵੇਂ ਆ?
ਵਧੀਆ ਵਧੀਆ।
ਕਿਤੇ ਮਾਰੀ ਗੇੜਾ ਘਰ ਵੱਲ।
ਕੋਈ ਨਹੀਂ ਕੋਈ ਨਹੀਂ, ਆਊਂਗਾ।
ਹਾਂ।
ਹਾਂ।
ਤੂੰ ਤੇ ਆਉਣਾ ਨਹੀਂ ਹੈਗਾ, ਮੈਂ ਤੂੰ ਆਉਣਾ ਨਹੀਂ ਹੈਗਾ, ਮੈਂ ਆਪ ਹੀ ਹੋ ਗਿਆ ਵਾਂ ਇਹਦੇ ਵੱਲੋਂ।
ਨਹੀਂ ਨਹੀਂ, ਹੋਊਂਗਾ ਵਿਹਲਾ ਤੇ ਆਊਂਗਾ ਜ਼ਰੂਰ।
ਹੂੰ।
ਹੂੰ।
ਚੱਲ ਕੋਈ ਨਹੀਂ, ਆਈ ਫਿਰ।
ਚਲੋ ਠੀਕ, ਚੰਗਾ।
ਚੱਲ ਠੀਕ ਆ ਫਿਰ, ਮਾਰੀ ਫਿਰ ਗੇੜਾ।
ਠੀਕ ਆ।
ਚੰਗਾ ਫਿਰ।
ਯਾਰ ਉਮਰ ਤੇ ਇਹਦੀ ਮੇਰੇ ਜਿੰਨੀ ਆ, ਤੇ ਇਹਦੇ ਕਾਗਜ਼ ਕਿੱਦਾਂ ਲੱਗ ਗਏ ਆ? ਮੈਂ ਜਦੋਂ ਗੱਲ ਕਰਦਾ ਮੈਨੂੰ ਤੇ ਕਹਿ ਦਿੰਦੇ ਤੇਰੀ ਹਜੇ ਉਮਰ ਨਹੀਂ ਹੋਈ, ਪੜ੍ਹਦਾ ਤੇ ਮੇਰੇ ਨਾਲ ਹੀ ਆ ਇਹ। ਜਾ ਕੇ ਡੈਡੀ ਨਾਲ ਗੱਲ ਕਰਦਾ ਵਾਂ ਕਿ ਮਾੜਾ ਮੋਟਾ ਦਾਦੂ ਨੂੰ ਕਹੋ ਕਿ ਮੇਰਾ ਵੀ ਲਾਏ ਲੂਏ ਵੀ ਕਾਗਜ਼ ਕੂਗਜ਼, ਮੈਂ ਵੀ ਬਾਹਰ ਬੂਰ ਨਿਕਲਣਾ, ਇਹ ਇੱਥੇ ਕੰਮ ਕਰਦੇ ਰਹਿ ਜਾਣਾ।
ਕਦੋਂ ਦਾ ਮੁੰਡਾ ਗਿਆ ਵਾ ਨਿੰਬੂ ਤੋੜਨ, ਅਜੇ ਆਇਆ ਨਹੀਂ ਆ।
ਆ ਗਿਆ ਵਾ?
ਉਹ ਹਾਂ।
ਤੋੜੇ ਗਏ?
ਹਾਂ, ਟੁੱਟ ਗਏ।
ਤੇ ਲਿਫਾਫਿਆਂ 'ਚ ਪਾ ਪੂ ਦਿੱਤੇ ਕਿ ਨਹੀਂ?
ਹਾਂ, ਪਾ ਤੇ ਆ।
ਅੱਛਾ, ਵਾਹਵਾ ਹੋ ਗਿਆ।
ਹਾਂ, ਕਿੰਨੇ ਹੀ ਹੋ ਗਏ ਉਹਦੇ।
ਤੇ ਟਾਈਮ ਨਾਲ ਛੱਡ ਆਇਓ ਫਿਰ।
ਨਹੀਂ, ਛੱਡ ਆਊਂਗਾ। ਤੇ ਉਹ ਨਾ ਕਰਨ ਆਇਆ ਸੀ।
ਹੈਂ? ਕਰਨ ਆਇਆ ਸੀਗਾ?
ਹਾਂ।
ਤੇ ਇੱਥੇ ਨਹੀਂ ਆਇਆ, ਘਰ ਨਹੀਂ ਆਇਆ?
ਆਂਦਾ ਮੈਨੂੰ ਕੰਮ ਆ, ਚਲ ਗਿਆ ਉਹ।
ਤੇ ਚਾਹ ਪਾਣੀ ਤੇ ਉਹਦੇ ਪੁੱਛ ਲੈਣਾ।
ਪੁੱਛਿਆ ਸੀ ਉਹਨੂੰ ਮੈਂ, ਨਹੀਂ ਆਇਆ।
ਮੈਂ ਉਹਦੀ ਮੰਮਾ ਕੀ ਆਖੂਗੀ ਵੀ ਮੈਂ ਮੇਰੇ ਮੁੰਡੇ ਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਇਹਨਾਂ ਨੇ।
ਨਹੀਂ ਆਂਦਾ ਕੁਛ। ਤੇ ਉਹ ਨਾ ਉਹ ਮੈਨੂੰ ਕਹਿਣ ਦਿਆ ਸੀ ਕਿ ਤੂੰ ਆਪਣੇ ਕਾਗਜ਼ ਕੂਗਜ਼ ਲਵਾ ਲਾ ਆਪਣੇ ਤਾ- ਦਾਦੂ ਕੋਲ। ਹੁਣ ਉਹਦੇ ਮਾਮੇ ਨੇ ਤਾਂ ਉਹਦੇ ਲਾ ਤੇ ਆ।
ਲਾਤੇ ਆ?
ਹੂੰ, ਉਹ ਆਂਦਾ ਜਦੋਂ ਮੇਰੀ ਪੜ੍ਹਾਈ ਕੰਪਲੀਟ ਹੋ ਗਈ ਤੇ ਮੈਂ ਚੱਲ ਜਾਣਾ, ਮੇਰੇ ਨਿਕਲ ਆਉਣ ਤੇ ਮੈਂ ਚੱਲ ਜਾਣਾ ਬਾਹਰ।
ਉਹ ਤੇ ਮੈਂ ਤਾਂ ਆਪ ਕਦੋਂ ਦੀ ਕਹਿਣ ਦਈ ਆ ਵੀ ਅਹ, ਨਾ ਚਾਚੇ ਹੋਣਾ ਦੇ ਪਿੱਛੇ ਲੱਗੋ ਤੇ ਆਪ ਹੀ ਪਤਾ ਪੁਤਾ ਕਰੋ।
ਹੂੰ।
ਹੁਣ ਉਹਦੇ ਮਾਮੇ ਨੇ ਪਹਿਲਾਂ ਲਾ ਹੀ ਦਿੱਤੇ ਆ ਤੇ ਇਹ ਤਾਂ ਧਿਆਨ ਵੀ ਨਹੀਂ ਦੇਣ ਦੇ। ਇਹਨਾਂ ਨੂੰ ਤਾਂ ਕੰਮ ਕਰਾਉਣ ਦਾ ਹੀ ਮਤਲਬ ਆ ਵੀ ਕੰਮ ਕਰਾਈ ਜਾਈਏ, ਕਰਾਈ ਜਾਈਏ। ਇਹ ਤਾਂ ਤੇਰੇ ਪਾਪਾ ਵੀ ਨਹੀਂ ਨਾ ਮੰਨਦੇ।
ਤੇ ਪਾਪਾ ਕਿੱਥੇ ਆ? ਪਾਪਾ ਕਿੱਥੇ ਆ?
ਉਹ ਅੰਦਰ ਆ।
ਪਾਪਾ ਨਾਲ ਕਰਾਂ ਗੱਲ ਕਿਤੇ ਪੁੱਛ ਗਿਆ।
ਕਰਕੇ ਵੇਖ ਲੈ, ਮੇਰੀ ਤੇ ਸੁਣਦੇ ਨਹੀਂ।
ਤਾਂ ਫਿਰ ਮੈਂ ਕਰਦਾ ਗੱਲ।
ਕਰ ਲਾ ਗੱਲ ਪਾਪਾ ਨਾਲ। ਪਾਪਾ ਨੇ ਕਿਹੜੀ ਸੁਣਨੀ ਆ? ਪਾਪਾ ਨੇ ਤੇ ਉਹੀ ਕਰਨੀ ਆ ਜੋ ਚਾਚੇ ਹੋਣਾ ਨੇ ਕਹਿਣੀ ਆ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਚਾਚੇ ਹੋਣੀ ਲੈ ਜਾਣਗੇ। ਚੱਲ ਵੇਖ ਲਾ ਗੱਲ ਕਰਕੇ ਗੱਲ।
ਪਾਪਾ, ਉਹ ਨਾ ਮੈਂ ਨਿੰਬੂ ਤੋੜ ਕੇ ਪਾ ਦੇ ਲਿਫਾਫੇ।
ਹਾਂ। ਪਾਤੇ ਆ, ਸ਼ਾਬਾਸ਼ ਤੇਰੇ, ਵਧੀਆ ਕੀਤਾ ਈ।
ਹੂੰ। ਤੇ ਉਹ ਨਾ ਬਾਹਰ ਕਰਨ ਆਇਆ ਸੀ।
ਅੱਛਾ, ਕੀ ਕਹਿੰਦਾ?
ਉਹ ਨਹੀਂ, ਉੱਦਾਂ ਮਿਲਣ ਆਇਆ ਸੀ ਤੇ ਉਹ- ਉਹਦੇ ਤੇ ਡੈ- ਕਾਗਜ਼ ਲੱਗ ਗਏ ਆ ਬਾਹਰ ਦੇ।
ਉਹਦੇ ਉਹਦੇ ਕਿਹਨੇ ਲਾਤੇ?
ਉਹਦੇ ਮਾਮੇ ਨੇ।
ਮਾਮਾ ਤਾਂ ਬਾਹਰ ਵਾ?
ਹਾਂ। ਤੇ ਉਹ ਆਂਦਾ ਜਦੋਂ ਮੇਰੀ ਪੜ੍ਹਾਈ ਖਤਮ ਹੋ ਗਈ ਮੈਂ ਤਾਂ ਚੱਲ ਜਾਣਾ ਬਾਹਰ।
ਅੱਛਾ, ਤੇ ਉਹ ਉਹਦੀ ਉਮਰ ਤਾਂ ਤੇਰੇ ਜਿੰਨੀ ਆ ਤੇ ਉਹਦੇ ਕਾਗਜ਼ ਕਿੱਦਾਂ ਲੱਗ ਗਏ?
ਉਹ ਆਂਦਾ ਕਿ ਉਮਰ ਉਮਰ ਦਾ ਨਹੀਂ ਹੁੰਦਾ, ਮਤਲਬ ਕਿ ਜਦੋਂ ਉਮਰ ਅਠਾਰਾਂ ਸਾਲ ਟੱਪ ਜੇ ਨਾ ਫਿਰ ਕਾਗਜ਼ ਲੱਗ ਜਾਂਦੇ ਆ।
ਹੂੰ।
ਸਟੱਡੀ ਦਾ ਨਹੀਂ ਫਿਰ ਰਿਲੇਟਡ ਹੁੰਦਾ ਕੋਈ ਵੀ ਕੰਮ।
ਤੇ ਮੈਂ ਜੇ ਦਾਦੂ ਨੂੰ ਜਦੋਂ ਆਖਿਆ ਸੀ ਤੇ ਉਹ ਕਹਿੰਦਾ ਵੀ ਇਹ ਹਰਜੀਤ ਹੁਣੀ ਕਹਿੰਦੇ ਆ ਵੀ ਇਹ ਜਦੋਂ ਉਹਦੀ ਪੜ੍ਹਾਈ ਪੂਰੀ ਹੋਊਗੀ ਤੇ ਫੇਰ ਕਾਗਜ਼ ਲੱਗਣੇ ਆ।
ਨਹੀਂ, ਉਹਦੇ ਤਾਂ ਲੱਗ ਗਏ ਆ ਹੁਣ।
ਅੱਛਾ, ਉਹਦੇ ਲੱਗ ਗਏ ਆ।
ਆਹੋ, ਤੇ ਦਾਦੂ ਨਾਲ ਕਰਕੇ ਆਵਾਂ ਗੱਲ ਇੱਕ ਵਾਰ।
ਚੱਲ ਕਰ ਲਾਂਗੇ ਦਾਦੂ ਨਾਲ ਗੱਲ ਉਹਨੂੰ। ਆਹ।
ਆਹੋ, ਦਾਦੂ ਨੂੰ ਕਹਿ ਦੇ ਵੀ ਲਵਾ ਦੇ ਫਿਰ ਕਾਗਜ਼, ਜਦੋਂ ਫਿਰ ਪੜ੍ਹਾਈ ਖਤਮ ਹੋ ਗਈ ਫਿਰ ਸਿੱਧਾ ਬਾਹਰ ਚੱਲ ਜਾਂਗੇ।
ਨਹੀਂ, ਆਹ ਇਹ ਤਾਂ ਗੱਲ ਹੈਗੀ ਜੇ ਤੇਰੇ ਦਾਦੂ ਹੁਣੀ ਲਾ ਦਿੰਦੇ ਕਾਗਜ਼ ਤੇ ਹਰਜੀਤ ਦੇ ਲੱਗੇ ਆ, ਉਹਦੇ ਲੱਗੇ ਆ ਕਰਨ ਦੇ, ਤੇ ਤੁਸੀਂ ਇਕੱਠੇ ਦੋਵੇਂ ਬਾਹਰ ਚੱਲ ਜਿਓ।
ਹੂੰ। ਆਹ।
ਹੈਂ, ਫਿਰ ਦੋਵਾਂ ਨੂੰ ਤੰਗੀ ਵੀ ਨਹੀਂ ਹੋਣੀ ਕੋਈ।
ਹੂੰ। ਆਹ, ਕਰ ਲਿਓ ਫਿਰ ਗੱਲ ਆ ਕੇ।
ਕੋਈ ਨਹੀਂ, ਕਰਦਾ ਮੈਂ ਗੱਲ।
ਹਾਂ।
ਇਹਦੇ ਚਾਚਾ ਤੇ ਕਹੀ ਜਾਂਦਾ ਵੀ ਇਹ ਜਦੋਂ ਪੜ੍ਹਾਈ ਪੂਰੀ ਹੋਊ ਫੇਰ ਕਾਗਜ਼ ਲੱਗਣੇ ਆ। ਇਹ ਕੀ ਰਾਜ ਵਾ, ਕਰਨ ਦੇ ਕਿੱਦਾਂ ਲੱਗ ਗਏ ਫਿਰ? ਮੈਂ ਕਰਦਾ ਵਾਂ ਚਾਚੇ ਨਾਲ ਗੱਲ ਵੀ ਆਹ ਵੀ ਇਹਦੇ ਵੀ ਲਾ ਦਈਏ, ਫਿਰ ਨਾਲ ਇਕੱਠੇ ਚੱਲ ਜਾਣਗੇ। ਮਿਲਦਾ ਚਾਚੇ ਨੂੰ ਅੱਜ। ਚਾਚਾ, ਸਤਿ ਸ਼੍ਰੀ ਅਕਾਲ।
ਆ ਜਾ ਆ ਜਾ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂ ਵਧੀਆ। ਕੀ ਹਿਸਾਬ ਤਾਂ ਕਰੀ ਜਾਂਦਾ?
ਉਹ ਕੁਛ ਨਹੀਂ, ਕਾਪੀ ਜੀ ਹਿਸਾਬ ਕਿਤਾਬ ਵਾਲੀ, ਉਹ ਸੌਦਾ ਪੱਤਾ ਲਿਖਿਆ ਨਾ, ਉਹ ਲਿਖੀ ਜਾਈਦਾ ਜਿੰਨਾ ਲਿਆਈਦਾ।
ਅੱਛਾ ਅੱਛਾ।
ਤੇ ਉਹ ਵੇਖੀਦਾ ਵੀ ਮਹੀਨੇ ਦੇ ਵਿੱਚ ਕਿੰਨਾ ਖਰਚਾ ਹੋਇਆ, ਸੌਦਾ ਲਿਆਂਦਾ, ਸਿਲੰਡਰ ਭਰਾਇਆ, ਜਿੱਥੇ ਕਿਤੇ ਗਏ ਆ ਪੈਟਰੋਲ ਪਾਇਆ, ਉਹ ਕੱਲੀ ਕੱਲੀ ਗੱਲ, ਸਬਜ਼ੀ ਲਈ ਚਾਚੀ ਤੇਰੀ ਦੇ ਪੰਜਾਹਾਂ ਦੀ ਉਹ ਵੀ ਲਿਖੀ ਆ, ਕਿਉਂਕਿ ਕੱਲ੍ਹ ਨੂੰ ਨਿਆਣੇ ਆਣ ਕੇ ਹਿਸਾਬ ਮੰਗਣਗੇ ਵੀ ਪੈਸੇ ਇੰਨੇ ਆ ਕਿ ਘਲਾਏ ਤੁਹਾਨੂੰ ਕਿੱਥੇ ਗਏ, ਫਿਰ ਆਪਾਂ ਕੀ ਕਰਾਂਗੇ?
ਆਹੋ, ਨਹੀਂ ਇਹ ਹਿਸਾਬ ਦਾ ਰੱਖਣਾ ਪੈਂਦਾ। ਹੂੰ ਹੂੰ ਦੱਸ। ਅਰੇ ਨਿੱਕਾ ਮੋਟਾ ਸਬਜ਼ੀ ਦਾ ਹਿਸਾਬ ਵੀ ਤਾਂ ਲਿਖਣਾ ਦੱਸ।
ਨਿੱਕ ਸਭ ਕੁਛ ਹੀ ਅਸੀਂ, ਮੈਂ ਨਹੀਂ ਇਦਾਂ ਛੱਡਦਾ ਹੁੰਦਾ ਕੱਲੀ, ਮੁੜ ਕੇ ਚੇਤਾ ਭੁੱਲ ਜਾਂਦਾ।
ਹੂੰ ਹੂੰ
ਪਤਾ ਕੀ ਗੱਲ, ਅਗਰ ਪੈਸੇ ਲੈ ਜਾਈਦੇ ਆ, ਖਰਚ ਵੀ ਆਈਦੇ ਆ, ਫਿਰ ਮੁੜ ਕੇ ਆਖੀਦਾ ਯਾਰ ਇੰਨੇ ਪੈਸੇ ਕਿੱਧਰ ਗਏ।
ਹੂੰ ਹੂੰ ਹੂੰ। ਜਿਹੜੇ ਉਧਰ ਬਰਗਰ ਲਿਆਂਦੇ ਸੀ, ਉਹ- ਉਹਨਾਂ ਦੇ ਵੀ ਲਿਖੇ ਵਿੱਚ?
ਤੇ ਉਹ ਬਰਗਰ ਦਾ ਓਏ ਉਹ ਨਹੀਂ ਸਭ ਮੈਨੂੰ ਚੇਤਾ ਕਰਾਤਾ ਤੂੰ, ਉਹ ਨਹੀਂ ਮੈਂ ਲਿਖਿਆ।
ਆਹੋ। ਅੱਛਾ ਅੱਛਾ, ਹਾਂ, ਮੈਂ ਮਜ਼ਾਕ ਕਰਨ ਡਿਆ, ਮੈਂ ਕਿਹਾ ਸ਼ਾਇਦ ਤੂੰ ਨਿੱਕਾ ਨਿੱਕਾ ਹਿਸਾਬ ਲਿਖਦਾ ਵਿੱਚ ਤੇ।
ਨਹੀਂ ਨਹੀਂ, ਉਹ ਲਿਖਣਾ ਪੈਂਦਾ ਫਿਰ।
ਚਾਚੀ ਕਿੱਥੇ ਗਈ ਹੈ?
ਚਾਚੀ ਇੱਥੇ ਕਿਤੇ ਹੋਣੀ ਬਾਹਰ ਤੁਰੀ ਫਿਰਦੀ, ਉਹ ਬੱਲਾਂ ਬੁੱਲਾਂ ਵੇਖ ਲੈਂਦੀ ਆ, ਲੱਭ ਲੈਂਦੀ ਸਬਜੀ ਸੁਬਜੀ ਕਿਤੇ।
ਹੂੰ ਅੱਛਾ, ਚਲ ਵਧੀਆ।
ਦੋ ਦੇ ਜੀ ਆ, ਦੋ ਗੰਢੇ ਪਾਵਾਂਗੇ, ਕੋਈ ਉਹ ਲੱਗਾ ਹੋਣਾ ਪੜੋਲ ਲੱਗਾ ਹੋਊਗਾ, ਜਾਂ ਤੋਰੀਆਂ ਲੈ ਆਉਣੀਆਂ ਭਿੰਡੀਆਂ ਨੇ, ਤੇ ਸਬਜੀ ਬਣਾ ਲਾਂਗੇ, ਛਕ ਲਾਂਗੇ।
ਨਹੀਂ, ਵਧੀਆ ਵਧੀਆ। ਹਾਂ। ਹੂੰ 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 ਹੂੰ।
ਹੋਰ
ਹੋਰ ਮੈਂ ਚਾਚਾ ਆਇਆ ਸੀ ਤੇਰੇ ਵੱਲ।
ਹਾਂ,
ਉਹ ਆਪਣਾ ਹੈ ਨਹੀਂ ਕਰਨਮ, ਉਹਦੇ ਨਾਲ ਪੜਦਾ ਜਿਹੜਾ ਮੁੰਡਾ,
ਅੱਛਾ, ਆਹੋ ਆਉਂਦਾ ਹੁੰਦਾ ਮੁੰਡਾ ਉਹਦੇ ਨਾਲ।
ਵੇਖਿਆ ਕਿ ਕਰਮ ਉਹਦਾ ਕੱਟ- ਹਾਂ, ਆਹੋ ਆਹੋ, ਤੇ ਉਹ ਆਇਆ ਸੀ ਕਿ ਉਹਦਾ ਵੀ ਮਾਮਾ ਜਿੱਥੇ ਹਰਜੀਤ ਨਹੀਂ ਆ ਉੱਥੇ ਹੀ ਆ ਬਾਹਰ।
ਅੱਛਾ
ਤੇ ਉਹਨੇ ਤੇ ਉਹਦੇ ਕਾਗਜ਼ ਪੱਤਰ ਕਹਿੰਦਾ ਮੇਰੇ ਵੀ ਮਾਮੇ ਨੇ ਲਾ ਲੂ ਦਿੱਤੇ ਆ, ਤੇ ਕਹਿੰਦਾ ਜਦੋਂ ਮੇਰੀ ਪੜ੍ਹਾਈ ਹੋ ਗਈ ਪੂਰੀ ਤੇ ਉਦੋਂ ਨਿਕਲ ਜਾਣਾ ਬਾਹਰ।
ਅੱਛਾ।
ਤੇ ਫਿਰ ਉਹਦੇ ਵੀ ਆ ਕੇ ਖਹਿੜੇ ਪੈ ਗਿਆ। ਉਹਦੇ ਕਹਿੰਦਾ ਵੀ ਦਾਦੂ ਨੂੰ ਕਹੋ ਵੀ ਮੇਰੇ ਵੀ ਕਾਗਜ਼ ਪੱਤਰ ਲਵਾ ਦੇ ਤੇ ਉਹਦੇ ਨਾਲ ਹੀ ਮੇਰਾ ਵੀਜ਼ਾ ਲੱਗ ਜਾਊਗਾ ਤੇ ਫਿਰ ਅਸੀਂ ਦੋਵੇਂ ਜਣੇ ਇਕੱਠੇ ਹੀ ਚੱਲ ਜਾਂਗੇ ਉੱਥੇ।
ਜੋਦੇ ਮੈਂ ਤੈਨੂੰ ਇੱਕ ਗੱਲ ਦੱਸਾਂ ਪੁੱਤ, ਉੜਦਿਆਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ, ਉੜਦਿਆਂ ਪਿੱਛੇ ਨਹੀਂ ਲੱਗੀਦਾ ਹੁੰਦਾ।
ਹੂੰ ਹੂੰ
ਕੋਈ ਬਾਹਰ ਤੁਹਾਨੂੰ ਕੀ ਕਹਿਣ ਡਿਆ ਕੀ ਨਹੀਂ ਕਹਿਣ ਡਿਆ, ਜਦੋਂ ਮੈਂ ਘਰ ਬੈਠਾ ਨਾ ਮੈਨੂੰ ਆਪੇ ਫਿਕਰ ਆ, ਮੈਂ ਆਪੇ ਘਲਾਊਂਗਾ ਹੀ ਨਾ।
ਹੂੰ
ਜਦੋਂ ਮੈਂ ਤੁਹਾਨੂੰ ਕਹਿ ਦਿੱਤਾ, ਉਹ ਭਾਵੇਂ ਮੁੰਡੇ ਨੇ ਤੁਹਾਨੂੰ ਸੌ ਵਾਰ ਕਹਿ ਦਿੱਤਾ ਵਾ, ਤੁਸੀਂ ਉਹਨੂੰ ਕਹਿ ਦੇਣਾ ਸੀ ਵੀ ਉਹ ਕਰਨ ਡਿਆ ਸਾਡਾ ਚਾਚਾ ਕਰਨ ਡਿਆ।
ਨਹੀਂ ਕਿ ਉਹਦੇ ਉਹਦੇ ਨੇ ਦੱਸਿਆ ਨਾ, ਉਹਦੇ ਨੇ ਕਹਿੰਦਾ ਵੀ ਮੇਰੇ ਦਾਦੂ ਦੇ ਹੈਗੇ ਚਾਚੂ ਬਾਹਰ ਆ, ਦਾਦੂ ਦੇ ਬੱਚੇ, ਉਹਨਾਂ ਉਹਨਾਂ ਖੜਨਾ ਵਾ।
ਹਾਂ,
ਤੇ ਉਹ ਕਹਿੰਦਾ ਵੀ ਕਹਿੰਦਾ ਵੀ ਕਾਗਜ਼ ਲੱਗ ਜਾਂਦੇ ਆ ਪਹਿਲਾਂ ਜਦੋਂ ਉਮਰ ਹੋ ਜਾਏ ਨਾ, ਹੁਣ ਅਠਾਰਾਂ ਸਾਲਾਂ ਦਾ ਤਾਂ ਹੋ ਗਿਆ, ਉਹ ਵੀ ਉਹਦੇ ਦਾ ਹਾਣੀ ਆ। ਤੇ ਮੈਂ ਕਹਿੰਦਾ ਵੀ ਇਹਦੇ
ਤੇ ਕੋਈ ਨਹੀਂ ਲੱਗ ਜਾਣਗੇ, ਕਾਹਲੀ ਕਾਹਦੀ ਆ ਉਹਦੀ, ਤੇ ਕਿਤੇ ਪੈਲੀ ਘੱਟ ਹੋਣੀ ਆ ਜਾਂ ਹੋਣੀ ਨਹੀਂ। ਉਹਨਾਂ ਦੇ ਘਰਦਿਆਂ ਦਾ ਇਰਾਦਾ ਹੋਣਾ ਵੀ ਗਾਂਹ ਦਵਾ ਦਵਾ ਸਾਡਾ ਮੁੰਡਾ ਬਾਹਰ ਨਿਕਲੇ। ਸਾਡੀ ਤੇ ਇੰਨੀ ਜ਼ਮੀਨ ਆ, ਸਾਡੇ ਕੋਲ ਇੱਥੇ ਕੰਮ ਨਹੀਂ ਮੁੱਕਣ ਡਿਆ, ਜਿੰਨੀ ਮਰਜ਼ੀ ਵਾਹੀ ਜਾਓ। ਆਂਦੇ ਨਾ ਦੱਬ ਕੇ ਵਾਹ ਤੇ ਰੱਜ ਕੇ ਖਾ।
ਇਹ ਤੇ ਗੱਲ ਹੈ, ਇਹ ਤਾਂ ਗੱਲ ਹੈਗੀ ਆ, ਪਰ ਹੁਣ ਮੁੰਡਾ ਖਹਿੜੇ ਪਿਆ ਸੀ, ਉਹ ਤੇ ਮੇਰੇ ਜਾ ਕੇ ਆਉਣ ਡਿਆ, ਕਹਿੰਦਾ ਵੀ ਚਾ- ਦਾਦੂ ਨਾਲ ਗੱਲ ਕਰਕੇ ਆ, ਦਾਦੂ ਨਾਲ ਗੱਲ ਕਰਕੇ ਆ। ਮੈਂ ਚੱਲ ਮੈਂ ਕਰ ਲੈਣਾ।
ਉਹ ਚੱਲ ਨਿਆਣੇ ਗੱਲਾਂ ਇਦਾਂ ਕਰਦੇ ਹੀ ਹੁੰਦੇ ਆ ਬਾਹਰ, ਨਿਆਣੇ ਦੇ ਪਿੱਛੇ ਨਹੀਂ ਲੱਗ ਜਾਈਦਾ ਹੁੰਦਾ, ਆਪਣੇ ਦਿਮਾਗ ਨਾਲ ਵੀ ਸੋਚੀਦਾ ਹੁੰਦਾ ਵਾ ਵੀ ਕੋਈ ਨਹੀਂ ਮੈਂ ਕਰਾਂ ਕਰੂੰਗਾ ਗੱਲ ਉਸ ਤਰ੍ਹਾਂ।
ਆਹ
ਅੱਜ ਹਰਜੀਤ ਦਾ ਰਾਤ ਨੂੰ ਫੋਨ ਆਊਗਾ ਨਾ, ਮੈਂ ਗੱਲ ਕਰ ਲੂੰਗਾ ਉਹਨੂੰ ਕੀ ਕਹਿੰਦਾ ਵਾ
ਆਹੋ, ਉਹ ਨਿਆਣੇ ਦੀ ਮੰਨ ਨਿਆਣੇ ਦੀ ਮੰਨਣੀ ਪੈਂਦੀ ਆ, ਹੁਣ ਬੰਦਾ ਕੀ ਕਰੇ ਨਿਆਣੇ ਨੂੰ ਬਾਹਰ।
ਉਹ। ਹੁਣ ਤੈਨੂੰ ਪਤਾ ਐਡੀ ਤਗੜੀ ਕੰਟਰੀ ਆ, ਉਹ ਕਿੱਥੇ ਰਹਿਣ ਡਿਆ, ਹਰਜੀਤ ਹੋਣੀ ਕਿੱਥੇ ਰਹਿਣ ਡੇ ਆ, ਕਈ ਗੱਲਾਂ ਹੁੰਦੀਆਂ ਵਾ।
ਹੂੰ।
ਇਹ ਤੇ ਹੁਣ ਇੱਥੇ ਬੈਠੇ ਤਾਂ ਆਪਾਂ ਗੱਲਾਂ ਹੀ ਬਣਾ ਲੈਣੀਆਂ, ਬਾਹਰ ਵਾਲੇ ਜਿਹੜੇ ਆ ਉਹਨਾਂ ਨੂੰ ਪੁੱਛ ਕੇ ਵੇਖ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਕੀ ਹੈ ਤੇ ਕਿੱਥੇ ਕੀ ਆ।
ਨਹੀਂ ਨਾ, ਮੈਂ ਕਹਿੰਦਾ ਚੱਲ ਬਣਦੀ ਹੈ ਤੇ ਬਣਾ ਲਈਏ ਕਿ ਹੁਣ
ਕੋਈ ਨਹੀਂ ਆਉਂਦਾ ਸ਼ਾਮਾਂ ਨੂੰ, ਰਾਤ ਨੂੰ ਉਹਨੇ ਫੋਨ ਕਰਨਾ ਵਾ, ਨੌ ਦਸ ਵਜੇ ਕਰਦਾ ਹੁੰਦਾ।
ਅੱਛਾ।
ਤੇ ਮੁੜ ਕੇ ਇਹ ਆ ਵੀ ਆਪਾਂ ਮੈਂ ਗੱਲ ਕਰ ਲੂੰਗਾ ਉਹਨੂੰ।
ਨਹੀਂ ਨਹੀਂ, ਕਰਿਓ ਗੱਲ ਜ਼ਰੂਰ।
ਅੱਗੇ ਕੀ ਉਦੋਂ ਤੇ ਮੈਂ ਕੀਤੀ ਆ, ਉਹ ਆਂਦਾ ਕੋਈ ਨਹੀਂ ਲੈ ਜਾਂਗੇ ਡੈਡੀ, ਕੋਈ ਨਹੀਂ ਅਜੇ ਨਿੱਕਾ ਵਾ।
ਹੂੰ
ਤੇ ਮੈਂ ਤੇ ਇਹ ਗੱਲ ਕਹਿਣ ਡਿਆ ਅਜੇ ਤੇ ਨਿਆਣਾ ਵਾ, ਪੜ੍ਹ ਲੈਣ ਦੇਗਾ ਇਹਨੂੰ।
ਉਹ ਟਾਈਮ ਨਾਲ ਗਿਆ ਹੋਊਗਾ ਤੇ ਕਦੇ ਆਰ ਲੱਗੂਗਾ ਵੀ ਇੱਥੇ ਫਿਰ ਮੰਡੀਰ 'ਚ ਵੜ ਗਿਆ, ਫਿਰ ਵੇਖੂਗਾ ਐਵੇਂ ਪਤਾ ਜਦੋਂ ਸਮਾਂ ਕਿੱਦਾਂ ਦਾ ਵਾ।
ਉਹ ਚੱਲ ਸਾਡੇ ਮੁੰਡੇ ਦਾ ਸਾਨੂੰ ਮਾਣ ਵਾ, ਐਡਾ ਨੀ ਗਾ ਕਿਤੇ ਉਹ ਜਦੋਂ ਹੁਣ ਕੰਮ 'ਚ ਖੁੱਭਿਆ ਵਾ, ਇਹਨੇ ਵੇਖ ਕਿਤੇ ਜਾਂਦਾ ਵਾ, ਟਾਈਮ ਹੀ ਨਹੀਂ ਲੱਗਦਾ ਜਾਣ ਦਾ ਇਹਦਾ।
ਜਾਂਦਾ ਤੇ ਹੈ ਨਹੀਂ ਆ, ਫੇਰ ਵੀ ਨਿਆਣਾ ਵਾ, ਫੇਰ ਵੀ ਕਿਸੇ ਵੇਲੇ ਆ ਜਾਂਦਾ ਮਨ ਦੇ ਵਿੱਚ ਵੀ ਮੈਂ ਇੱਥੇ ਕੰਮ ਹੀ ਕਰਦਾ ਰਹਿੰਦਾ, ਸੋਚਦਾ ਤਾਂ ਬੜਾ ਵਾ ਇਹ।
ਹੂੰ
ਮੈਂ ਇਹਦਾ ਵਿੱਚ ਟਾਈਮ ਨਾਲ ਆਰੇ ਲੱਗੇ ਵੀ।
ਨਹੀਂ ਕਿਸੇ ਗੱਲ ਦੀ ਕਮੀ ਆ ਇਹਨੂੰ, ਘਾਟ ਵਾ ਇੱਥੇ ਕਿਸੇ ਗੱਲ ਦੀ?
ਘਾਟ ਤੇ ਕੋਈ ਨਹੀਂ ਹੈਗੀ, ਪਰ ਫੇਰ ਵੀ ਮੁੰਡੇ ਦਾ ਸੌ
ਜਿਹੜੀ ਚੀਜ਼ ਲੈਣੀ ਮੈਨੂੰ ਦੱਸੇ, ਮੈਂ ਆਹ ਲੈਣੀ ਆ।
ਚਲੋ ਉਹ ਤਾਂ ਤੁਸੀਂ ਲੈ ਕੇ ਦੇਣੀ ਆ ਵਾ, ਅੱਗੇ ਵੀ ਤੁਸੀਂ ਲੈ ਕੇ ਦਿੰਦੇ ਹੀ ਹੋ।
ਆਹ ਤੇ ਕੋਈ ਨਹੀਂ ਕੋਈ ਨਹੀਂ ਰਾਤ ਨੂੰ ਆਉਂਦਾ ਮੈਂ ਕਰਦਾ ਗੱਲ, ਹੋ ਜੂਗੀ।
ਨਹੀਂ ਕਰ ਕਰਿਓ ਗੱਲ ਫੇਰ ਹੈਂ।
ਕੋਈ ਨਹੀਂ ਕਰਦੇ ਆ ਕਰਦੇ ਆ।
ਆਹ ਤੇ ਚਲੋ ਮੈਂ ਕਰ ਲਾਂ ਫਿਰ ਕੰਮ ਧੰਦਾ ਕੋਈ, ਇਹ ਗੱਲ ਜ਼ਰੂਰ ਕਰਿਓ ਚੰਗਾ।
ਚਾਹ ਪੀਣੀ ਆ?
ਨਹੀਂ, ਚਾਹ ਨਹੀਂ ਪੀਣੀ, ਚਾਹ ਬਣੀ ਹੋਣੀ ਆ।
ਮੈਂ ਕਿਹਾ ਮਾਰ ਲਈ ਨਾ ਚਾਚੀ ਤੇਰੀ ਨੂੰ ਆਵਾਜ਼।
ਨਹੀਂ ਨਹੀਂ, ਚਾਹ ਹੁਣ ਚਾਚੀ ਸੁੱਤੀ ਹੋਣੀ ਹੈ, ਚਾਚੀ ਨੂੰ ਕੀ ਕਰੇ।
ਹਾਂ ਚਾਚੀ ਸੁੱਤੀ ਨਹੀਂ ਗਈ?
ਹਾਂ,
ਚਾਚੀ ਤੈਨੂੰ ਮੈਂ ਦੱਸਣ ਡਿਆ ਉਧਰ ਵੱਲਾਂ ਲਗਾਈ ਕਿਤੇ।
ਹੱਥ ਬਾਹਰ ਚਲ ਹੋਣੀ, ਚਲੋ ਕੋਈ ਗੱਲ ਨਹੀਂ। ਤੁਸੀਂ ਨਾ ਹੁਣ ਜਿਹੜਾ ਮੈਂ ਕੰਮ ਕਰਾਇਆ ਤੁਹਾਨੂੰ ਇਹ ਮੇਰਾ ਜ਼ਰੂਰ ਕਰਿਓ। ਹੁਣ ਮੈਨੂੰ ਨਿਆਣੇ ਨੂੰ ਮੈਂ ਗਿਆ ਤੇ ਨਿਆਣੇ ਨੇ ਮੈਨੂੰ ਫੇਰ ਪੁੱਛਣਾ ਜਾ ਕੇ ਵੀ ਦਾਦੂ ਕੀ ਕਹਿੰਦਾ ਸੀ।
ਉਹਨੂੰ ਆਖੀ ਵੀ ਉਹ ਦਾਦੂ ਆਂਦਾ ਵੀ ਕੋਈ ਨਹੀਂ ਬਣ ਜੂ ਕੰਮ, ਪਰ ਉਹ ਨਿਆਣੇ ਦੇ ਪੇਕੇ ਜਿਹੜੇ ਉਹ ਮੁੰਡਾ ਆਇਆ ਤੈਨੂੰ ਉਹਦੇ ਮਗਰ ਨਾ ਕਿਤੇ ਲੱਗ ਜੀ।
ਹੂੰ ਚਲੋ ਮੈਂ
ਅੱਜ ਕੱਲ ਮਾਮੇ ਕੌਣ ਖੜਦਾ ਤੇ ਕਿਹਦੀਆਂ ਗੱਲਾਂ, ਐਵੇਂ ਜਾਣ ਕੇ ਹੀ ਟਰੇਕੀ ਮਰੀ ਡਿਆ ਹੋਣਾ ਇਹਦੇ ਗਾੜੀ ਕਿਤੇ। ਇਹ ਝੂਠ ਵੀ ਨਿਆਣੇ ਬੜਾ ਬੋਲੀ ਜਾਂਦੇ ਆ।
ਨਹੀਂ ਹੁਣ ਆਹ ਨਾ ਕਹਿ ਕੇ ਦੇਖੋ ਗਿਆ ਹੁਣ ਇਹਨੂੰ, ਜੇ ਇਹਨੂੰ ਕਹਿ ਗਿਆ ਇਹਨੂੰ ਤੇ ਆਰੇ ਲਾ ਲਾ ਗਿਆ ਨਾ, ਸਾਡੇ ਦੁਆਲੇ ਕਰ ਗਿਆ ਨਾ ਹੁਣ, ਜੇ ਨਾ ਕਹਿੰਦਾ ਤੇ ਫਿਰ ਗੱਲ ਹੋ ਰਹੀ।
ਕੋਈ ਨਹੀਂ ਮੈਂ ਕਰੂੰਗਾ ਗੱਲ ਫਿਰ, ਹੋ ਜੂਗੀ।
ਹੂੰ, ਚੱਲ ਕਰੀ ਗੱਲ ਫਿਰ।
ਚੰਗਾ
ਠੀਕ।
ਦੱਸ ਇਹਨੇ ਬਾਹਰ ਚਲ ਗਿਆ ਤੇ ਇੱਥੇ ਕੰਮ ਦੱਸ ਕਿੰਨੇ ਕਰਨਾ ਹੀ ਹੋ? ਇੰਨੀ ਸਾਡੀ ਪੈਲੀ ਆ, ਇੱਥੇ ਵਾਹੀ ਜਾਓ, ਇੱਥੇ ਖਾਈ ਜਾਓ, ਉੱਥੇ ਕੀ ਆ? ਬਾਹਰ ਕੀ ਰੱਖਿਆ? ਬਾਹਰ ਤਾਂ ਕੱਖ ਨਹੀਂਗਾ। ਇਹ ਵੀ ਨਾ ਇੱਕੋ ਹੀ ਲਿਲ ਲੱਗੀ ਇਹਨਾਂ ਨੂੰ ਨਿਆਣਿਆਂ ਨੂੰ, ਤੇ ਨਾਲ ਆ ਪਿਓ ਨੂੰ ਲੱਗੀ ਇਹਦੇ ਨੂੰ ਵੀ ਮੁੰਡਾ ਬਾਹਰ ਚੱਲ ਜੇ, ਮੁੰਡਾ ਬਾਹਰ ਚੱਲ ਜੇ। ਘਲਾ ਦਾਂਗੇ ਮੁੰਡਾ ਵੀ ਤੇਰਾ ਬਾਹਰ।
ਇੰਨੀਆਂ ਵੱਲਾਂ ਮੱਛਰੀਆਂ ਵਾ ਕਿਤੇ ਕੱਖ ਨੀ ਗਾ ਲੱਗਦਾ।
ਹਾਂ ਲੱਭੀ ਸਬਜ਼ੀ ਕੋਈ?
ਆਹ ਸਬਜ਼ੂ ਲੱਭਣਾ ਉੱਥੇ ਪੱਤਿਆਂ ਨੇ ਕਿਤੇ ਮੱਤ ਮਾਰੀ ਆ।
ਕਿਉਂ? ਹਾਂ
ਪਰਸੋਂ ਕਿ ਜੇ ਵੇਖਿਆ ਨਿੱਕਾ ਜਿਹਾ ਕੱਦੂ ਲੱਗਾ ਤੇ ਮੈਂ ਕਿਹਾ ਚੱਲ ਮਾਸਾ ਕੁ ਹੋਇਆ ਹੋਣਾ ਹੋਰ ਤੇ ਲਿਆਉਣੀ ਰਾਇਤਾ ਪਾਵਾਂਗੇ।
ਹਾਂ
ਉੱਥੇ ਹੈ ਹੀ ਨੀਗਾ, ਵੱਲਾਂ ਵੁੱਲਾਂ ਫੋਲ ਕੇ ਆ ਗਈ, ਪਤਾ ਨਹੀਂ ਘਰੇ ਗੋਪੀ ਲੈ ਗਈ ਲੱਗਦੀ।
ਉਹ ਲੈ ਆਈ ਹੋਣੀ ਗੋਪੀ, ਤੋੜ ਕੇ ਲੈ ਆਈ ਹੋਣੀ ਆ। ਚੱਲ ਕੋਈ ਨਹੀਂ ਹੋਰ ਲੱਗ ਜਾਣਾ।
ਆ ਜੋਧਾ ਲੰਘਣ ਡਿਆ ਸੀਗਾ, ਕਿੱਧਰ ਆਇਆ ਸੀ?
ਜੋ ਉਹਦਾ ਵੀ ਨਵੀਆਂ ਕਹਾਣੀਆਂ ਪਾਉਂਦਾ।
ਕਿਉਂ?
ਓਏ ਉਹਦੇ ਦਾ ਯਾਰ ਦੋਸਤ ਮੁੰਡਾ ਵਾ, ਤੇ ਉਹ ਕਿਤੇ ਕਹਿ ਗਿਆ ਇਹਨੂੰ ਵੀ ਮੇਰੇ ਮਾਮੇ ਨੇ ਫੈਲ ਲਾਤੀ ਮੇਰੇ ਬਾਹਰਲੇ ਮੁਲਕ ਦੀ, ਮੈਂ ਤੇ ਚਲੇ ਜਾਣਾ ਬਾਹਰ, ਤੇ ਤੂੰ ਵੀ ਅਖੇ ਲਾ ਦੇ।
ਹੂੰ ਅੱਛਾ ਅੱਛਾ।
ਤੇ ਉਹਨੇ ਕਿਤੇ ਉਹਦੇ ਨੇ ਆਪਣੇ ਪਿਓ ਨੂੰ ਤੇ ਜਾ ਕੇ ਦੱਸਿਆ ਹੋਣਾ, ਤੇ ਪਿਓ ਹੈਂ
ਲੈ ਵੀ ਦੁਨੀਆ ਦੁਨੀਆ ਬੜੀ ਉਂਤਰੀ ਅੱਜ ਕੱਲ ਦੀ। ਚੁੱਕਣਾ ਹੀ ਦੇਣ ਡਿਆ ਨਾ ਮੁੰਡਾ ਵੀ ਇੱਕ ਹਿਸਾਬ ਦਾ ਕਿ।
ਮੈਂ ਤਾਂ ਉਹਨੂੰ ਦੱਸਤਾ ਜੋਦੇ ਨੂੰ ਆਇਆ ਸੀ, ਮੈਂ ਉਹਨੂੰ ਇਹੋ ਗੱਲ ਆਖੀ, ਮੈਂ ਉੱਠਦੇ ਨੇ ਪਿੱਛੇ ਨਹੀਂ ਲੱਗੀਦਾ ਹੁੰਦਾ। ਉਹਨੇ ਕੀ ਪਤਾ ਫੈਲ ਲਾਈ ਆ ਕਿ ਨਹੀਂ ਲਾਈ, ਤੁਸੀਂ ਮੈਂ ਕਿਹਾ ਅੱਗੋਂ ਹੀ ਉਹ ਦੁੰਬ ਚੁੱਕ ਲਈ ਆ ਵੀ ਜਾਣਾ ਜਾਣਾ ਜਾਣਾ। ਮੈਂ ਕਿਹਾ ਇੱਥੇ ਉਹਦੇ ਤੇ ਮੈਂ ਕਿਹਾ ਪੈਲੀ ਨਾ ਹੋਊਗੀ, ਉਹ ਖਰੇ ਤਾਂ ਕਹਿੰਦਾ ਹੋਊਗਾ ਸਾਡੇ ਕੋਲ ਤਾਂ ਇੰਨੀ ਮੈਂ ਕਿਹਾ ਪੈਲੀ ਬੰਨਾ ਇਹੋ ਸਾਂਭੀ ਨਹੀਂ, ਅਸੀਂ ਬੰਦੇ ਲੱਭਦੇ ਫਿਰਦੇ ਤੇ ਤੁਸੀਂ ਬਾਹਰ ਨੂੰ ਭੱਜਦੇ ਆ, ਇੱਥੇ ਉਹੀ ਕੰਮ ਇੱਥੇ ਕਰੀ ਜਾਓ ਹਾਂ।
ਆ ਵੀ ਸਾਂਭੀ ਨਹੀਂ ਜਾਣ ਡੇ, ਅਸੀਂ ਬੰਦੇ ਲੱਭਦੇ ਫਿਰਦੇ ਆ ਬਾਹਰੋਂ। ਆਹੋ, ਤੇ ਉੱਥੇ ਵੀ ਉੱਥੇ ਵੀ ਦਿਹਾੜੀਆਂ ਹੀ ਕਰਨੀਆਂ ਵਾ, ਉੱਥੇ ਕੀ ਆ?
ਤੇ ਦਿਹਾੜੀਆਂ ਕਰਨੀਆਂ, ਹੋਰ ਉੱਥੇ ਮੈਨੇਜਰ ਲੱਗਣਾ ਵਾ।
ਜਾਂ ਤੇ ਇਹਨੇ ਮੁੰਡੇ ਨੇ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਹੁੰਦਾ, ਕੋਈ ਕੋਰਸ ਕੀਤੇ ਹੁੰਦੇ, ਕੋਈ ਡਿਗਰੀਆਂ ਹੁੰਦੀਆਂ ਇਹਦੇ ਕੋਲ, ਫੇਰ ਤੇ ਚੱਲ ਇਹਨੂੰ ਬੈਠੇ ਬਿਠਾਏ ਨੂੰ ਕੋਈ ਨੌਕਰੀ ਮਿਲ ਜਾਂਦੀ।
ਆ
ਤੇ ਉੱਥੇ ਇਹਨੂੰ ਹੁਣ ਉੱਥੇ ਕੰਮ ਉਹ ਦਿਹਾੜੀ ਵਾਲਾ ਹੀ ਮਿਲਣਾ ਜੇ ਗਿਆ ਵੀ ਤੇ।
ਉਹ ਹਟਦਾ ਹੀ ਨਹੀਂ ਸੀ ਆਖਣੋਂ। ਫਿਰ ਮੈਂ ਕਿਹਾ ਕੋਈ ਨਹੀਂ, ਰਾਤ ਨੂੰ ਹਰਜੀਤ ਦਾ ਫੋਨ ਆਊਗਾ ਨਾ, ਮੈਂ ਕਰ ਲੂੰਗਾ ਗੱਲ।
ਐਦਾਂ ਕਿੱਦਾਂ ਹੋ ਸਕਦਾ ਵਾ?
ਹੈਂ
ਕਿੱਥੇ ਕਰ ਲੂਗੇ ਤੁਸੀਂ ਗੱਲ? ਨਿਆਣਿਆਂ ਨੂੰ ਵਕਤ ਪਾਉਣਾ ਵਾ।
ਚੱਲ ਅੱਛਾ, ਸਾਨੂੰ ਗੱਲ ਕਰਨ ਦੇ ਉੱਥੇ ਕੀ ਆ, ਕੀ ਆਂਦਾ ਹਰਜੀਤ ਕੀ ਨਹੀਂ, ਵੇਖੀ ਜਾਊਗੀ ਮੁੜ ਕੇ। ਆਹ
ਤੇ ਤੁਸੀਂ ਇਹਨੂੰ ਹੀ ਕਹਿਣਾ ਹੈਗਾ ਵੀ ਇੱਥੇ ਹੀ ਕੰਮ ਬਥੇਰਾ ਵਾ ਜੇ ਕਰਨਾ ਹੋਵੇ ਤੇ।
ਮੈਂ ਤੇ ਬਥੇਰਾ ਮੈਂ ਕਿਹਾ ਅਜੇ ਮੈਂ ਕਿਹਾ ਇਹਦੀ ਉਮਰ ਨਹੀਂ ਗੀ ਹੋਈ,
ਬਾਹਰ ਜਾ ਕੇ ਲੋਕਾਂ ਦੇ ਈਜੀ ਹੋਣਾ, ਲੋਕਾਂ ਉੱਥੇ ਗੋਰਿਆਂ ਦੀਆਂ ਝਿੜਕਾਂ ਖਾਣੀਆਂ। ਇੱਥੇ ਮਰਜ਼ੀ ਨਾਲ ਉੱਠਦਾ ਵਾ, ਮਰਜ਼ੀ ਨਾਲ ਸੌਂਦਾ ਵਾ, ਮਰਜ਼ੀ ਨਾਲ ਨਿਆਣੇ ਕੰਮ ਕਰਦੇ ਆ।
ਮੈਂ ਕਿਹਾ ਉਮਰ ਨਹੀਂ ਗੀ ਇਹਦੀ ਹੋਈ ਅਜੇ, ਇਹਨੂੰ ਨਾਲੇ ਪੜ੍ਹ ਲੈਣ ਦੇ ਹੋਰ, ਨਾਲੇ ਹੋਰ ਵੱਡਾ ਹੋ ਲੈਣ ਦੇ, ਸਾਰੇ ਕੰਮ ਹੋ ਜਾਣਗੇ।
ਆਹੋ, ਜੇ ਕਿਹੜਾ ਹੋ ਗਿਆ। ਵੱਡਾ ਮਾਸਾ ਹੋਊਗਾ ਤੇ ਅਕਲ ਵੀ ਹੋਊਗੀ, ਉੱਥੇ ਜਾ ਕੇ ਫੇਰ ਕੰਮ ਵੀ ਕਰ ਲੂਗਾ ਜੇ ਜਾਊਗਾ ਤੇ।
ਮੁੜ ਕੇ ਇਹੋ ਜਿਹੇ ਦਾ ਜੀ ਨਾ ਲੱਗਾ ਤੇ ਫਿਰ ਮੁੜ ਕੇ ਪਿੰਡ ਨੂੰ ਮੂੰਹ ਚੁੱਕ ਲੈਣਾ ਤੇ ਫਿਰ ਕਹਿਣਾ ਚਾਚਾ ਉਹਦਾ ਤੇ ਜੀ ਨਹੀਂ ਲੱਗਣ ਡਿਆ, ਸਾਡੇ ਪੈਸੇ ਵੀ ਲੱਗ ਗਏ, ਫਿਰ ਇਹਨਾਂ ਨੇ ਏਦਾਂ ਮਿਹਣੇ ਮਾਰਨੇ ਹਨ।
ਚੱਲ ਬੱਸ ਕਰ, ਜਾਊਗਾ ਹੀ ਤੇ ਜੀ ਨਾ ਲੱਗੂਗਾ, ਜਦੋਂ ਜਾਣਾ ਨਹੀਂ ਤੇ ਜੀ ਕਿੱਥੋਂ ਲੱਗਣਾ ਵਾ? ਜੀ ਇੱਥੇ ਲੱਗਾ ਰਹਿਣਾ ਬਥੇਰਾ।
ਇੱਥੇ ਹੀ ਕਰੀ ਜਾਣ, ਇੱਥੇ ਕਰੀ ਜਾਣ।
ਮੈਂ ਤੇ ਉਹ ਕਹਿੰਦੀ ਵੀ ਕਰਨ ਵਾਲੇ ਨੂੰ ਕੋਈ ਘਾਟਾ ਨਹੀਂਗਾ, ਇੱਥੇ ਕੀ ਆ?
ਦੱਸ
ਹੁਣ ਜਿਹੜੀ ਫੇਰ ਤੁਹਾਨੂੰ ਪੈਲੀ ਦੀ ਦੱਸ ਪੈਣ ਡਈ, ਉਹਦਾ ਪਤਾ ਕਰੋ ਤੁਸੀਂ, ਇਹਨਾਂ ਨੂੰ ਹੋਰ ਹੱਲਾਸ਼ੇਰੀ ਦਿਓ ਵੀ ਤੁਸੀਂ ਵਾਹੁਣੀਆਂ, ਤੁਸੀਂ ਕਰਨੀਆਂ।
ਕਰਦੇ ਆ। ਮੈਂ ਤੇ ਆਖਣ ਡਿਆ ਸੀ, ਮੈਂ ਕਿਹਾ ਵੀ ਤੁਸੀਂ ਕਰਨਾ ਜੋ ਕਰਨਾ, ਮੈਂ ਤੇ ਕਿਹਾ ਵਾ। ਤੇ ਹੁਣ ਮੈਂ ਆ ਕੇ ਕਲਾ
ਨਾਲੇ ਇਹਨੂੰ ਕਹਿ, ਨਾਲੇ ਜੋਧੇ ਨੂੰ ਇਹ ਗੱਲ ਕਹਿਣੀ ਸੀ ਵੀ ਇਹਨੂੰ ਉਹਦੇ ਨੂੰ ਬਾਹਰ ਨਾ ਘਲਾ ਜ਼ਿਆਦਾ ਫਿਰਨ। ਅੱਜ ਇੱਕ ਮੁੰਡੇ ਨੇ ਗੱਲ ਕੀਤੀ ਆ, ਭਲਕੇ ਕੋਈ ਹੋਰ ਮੁੰਡਾ ਗੱਲ ਕਰੂਗਾ, ਮੈਨੂੰ ਫਲਾਣਾ ਲੈ ਚੱਲਿਆ, ਢੀਂਗੜਾ ਲੈ ਚੱਲਿਆ, ਇਹਨੇ ਵਿਗੜ ਜਾਣਾ ਜੇ ਉਹਦੇ ਨੇ ਫਿਰ।
ਉਹ ਮੈਂ ਉਹਨੂੰ ਸਾਰੀਆਂ ਹੀ ਗੱਲਾਂ ਦੱਸ ਦਿੱਤੀਆਂ। ਮੈਂ ਤੇ ਉਹਨੂੰ ਆਖਿਆ ਕੌਣ ਵਾ ਨਾਨਕੇ, ਕੌਣ ਵਾ ਭੂਆ ਫੁੱਫੜ, ਕੌਣ ਵਾ ਕਿ ਮਾਸੀਆਂ ਮਾਸੜ ਜਿਹੜੇ ਇੱਕ ਲੈ ਜਾਂਦੇ ਨਿਆਣੇ ਨੂੰ ਬਾਹਰ, ਕੋਈ ਨਹੀਂ ਖੜਦਾ।
ਆਹੋ, ਇੰਨਾ ਪੈਸਾ ਕੌਣ ਲਾਉਂਦਾ ਵਾ?
ਉਹ ਤੇ ਮੈਂ ਕਿਹਾ ਟ੍ਰਿਕ ਮਾਰਨ ਡਿਆ ਤੁਹਾਡੇ ਨਾਲ ਉਦਾਂ ਹੀ।
ਤੇ ਸਾਡੇ ਵਰਗਿਆਂ ਨੂੰ ਤੇ ਫੇਰ ਹੋਊਗਾ ਵੀ ਚੱਲ ਸਾਡਾ ਆਪਣਾ ਵਾ, ਕਿਤੇ ਤੁੱਕਾ ਲੱਗ ਜੂਗਾ ਤੇ ਬੜੀ ਗੱਲ ਨੀ ਗੀ, ਬਾਹਰ ਦੀਆਂ ਗੱਲਾਂ।
ਹੂੰ ਉਹ ਉਹ ਕੋਈ ਗੱਲ ਨਹੀਂ, ਮੁੜ ਕੇ ਵੇਖ ਉਹਦੇ ਬਾਅਦ ਦੀਆਂ ਗੱਲਾਂ
ਆਹੋ, ਜਿੰਨਾ ਚਿਰ ਚੱਲਦਾ ਉਹਨਾਂ ਚਿਰ ਤੇ ਚਲਾਈਏ ਆਪਾਂ।
ਚਲਾਈ ਜਾਈਏ। ਆਹੋ ਚਲੋ
ਪਤਾ ਨਹੀਂ ਮੈਂ ਨਹੀਂ ਉਹੋ ਜਿਹਾ ਜੋਧਾ ਵੀ ਆ, ਮੁੰਡੇ ਦੀ ਗੱਲ ਸੁਣ ਕੇ ਤੇ ਉਸ ਵੇਲੇ ਪੁੱਛਣ ਆ ਗਿਆ, ਇੱਥੇ ਦੱਸਣ ਆ ਗਿਆ ਗਾੜੀ ਅਸੀਂ ਵੀ ਅਸੀਂ ਗਾੜੀ ਵੀਜ਼ਾ ਫੜ ਕੇ ਬੈਠੇ ਆ, ਵੀ ਲੈ ਫੜ ਵੀਜ਼ਾ ਲੱਗ ਗਿਆ ਤੇ ਜਾ ਮੁੰਡੇ ਨੂੰ ਚੜਾ ਦੇ ਜਾ ਕੇ, ਵੀ ਇੱਥੇ ਜਾਣਾ ਬਟਾਲੇ ਬੱਸੇ ਚੜਾ ਦੇ।
ਆਪਣੇ ਦਿਮਾਗ ਨਾਲ ਸੋਚਿਆ ਹੀ ਨਹੀਂ ਉਹਨੇ।
ਖੇਡ ਬਣਾਈ ਇਹਨਾਂ ਨੇ।
ਚੱਲ
ਮੈਂ ਨਹੀਂ ਉਹ ਗੱਲ ਵੀ ਪੜ੍ਹੇ ਲਿਖੇ ਹੋਣ ਨਾ, ਥੋੜੀ ਬਹੁਤੀ ਇਹਨੂੰ ਜੋਧੇ ਨੂੰ ਵੀ ਅਕਲ ਹੋਵੇ। ਰੋਟੀਆਂ ਮਾਂ ਨੇ ਪਕਾ ਛੱਡੀਆਂ ਤੇ ਜੋਧੇ ਨੇ ਖਾ ਛੱਡੀਆਂ, ਤੇ ਗਾੜੀ ਉਹੋ ਜਿਹਾ ਮੁੰਡਾ ਕਿਤੇ ਨਾ ਉੱਗੂ ਨਾ ਚੁੱਗੂ, ਕਿਤੇ ਗੱਲ ਕਰਨ ਜਾਈਏ, ਕੋਈ ਗੱਲ ਕਰੀਏ ਤੇ ਗਾੜੀ ਉਹਨੂੰ ਗੱਲ ਹੀ ਨਹੀਂ ਆਉਂਦੀ। ਬਾਹਰ ਜਾ ਕੇ ਕੀ ਕਰ ਲੂਗਾ, ਮੈਨੂੰ ਤੇ ਇਹ ਨੀ ਸਮਝ ਲੱਗਦੀ।
ਚੱਲ ਗੱਲ ਨਹੀਂ ਆਉਂਦੀ, ਕੰਮ ਤੇ ਆਉਂਦਾ ਨਾ।
ਕੰਮ ਕਰਨ ਬਾਬਾ, ਕੰਮ ਚੰਗਾ, ਕੰਮ ਕਰੀ ਜਾਣ ਤੇ ਉਹਦਾ ਸਿਰ ਨਹੀਂ ਖਪਾਉਣਾ ਤੁਸੀਂ ਜੋਧੇ ਨਾਲ।
ਹਾਂ ਕਰੀ ਕਰੀ ਜਾਂਦਾ ਕੰਮ, ਕਰੀ ਜਾਣ ਡਿਆ। ਉਹ ਮੈਂ ਉੱਥੇ ਸਿਰ ਉੱਥੇ ਕੀ ਖਪਾ ਲਿਆ, ਕੋਈ ਗੱਲ ਨਹੀਂ ਗੀ।
ਬੜੀ ਛੇੜ ਤੋਂ ਬੈਠੀ।
ਉੱਦਾਂ ਹੀ
ਕੀ ਆਂਦੀ ਅਖਬਾਰ?
ਅਖਬਾਰ ਕੀ, ਉੱਦਾਂ ਹੀ ਉਹ ਮੈਗਜ਼ੀਨ ਜਿਹਾ ਜਿਹੜੇ ਉਹ ਮੈਂ ਪੜ੍ਹਨ ਡਈ ਸੀਗੀ।
ਹੂੰ।
ਤੇ ਉਹਦੇ ਗਿਆ ਸੀ ਤੁਹਾਡੇ ਵੱਲ?
ਆਹੋ, ਗਿਆ ਸੀ ਉਹਦੇ ਤੇ।
ਹਾਂ, ਕੀ ਆਂਦਾ ਸੀ?
ਉਹ ਹੀ ਕਹਿੰਦਾ ਬਾਹਰ ਜਾਣਾ, ਕਹਿੰਦਾ ਕਾਗਜ਼ ਪੱਤਰ ਲਾਓ, ਮੇਰੇ ਦਾਦੂ ਨਾਲ ਗੱਲ ਕਰੋ ਇਹ।
ਅੱਛਾ,
ਉਧਰ ਹੋ ਕੇ ਆਇਆ ਦਾ ਚਾਚੇ ਵੱਲੋਂ।
ਜਾ ਉੱਧਰ ਤੇ ਕੀ ਕਹਿੰਦੇ?
ਹੂੰ। ਉਹ ਚਾਚੂ ਨੇ ਕਹਿਣਾ ਵਾ, ਕਹਿੰਦਾ ਤਾਂ ਹੈਗਾ ਮੈਂ ਕਰੂੰਗਾ ਹਰਜੀਤ ਨਾਲ, ਰਾਤ ਨੂੰ ਆਊਗਾ ਫੋਨ ਤੇ।
ਅੱਛਾ,
ਪਰ ਇੱਕ ਗੱਲ ਤੂੰ ਕਹਿੰਦਾ ਵੀ ਕਹਿੰਦਾ ਵੀ ਇਹ ਵੀ ਨਿਆਣਾ ਹੈਗਾ ਵਾ, ਇੰਨੀ ਛੇਤੀ ਭੇਜ ਕੇ ਤੂੰ ਕੀ ਕਰਨਾ ਵਾ, ਇਹੋ ਜਿਹੀ ਖੇਡਣ ਵਾਲੇ ਦੀ ਉਮਰ ਵਾ ਇੱਥੇ ਅਜੇ।
ਨਹੀਂ ਤੇ ਕਾਗਜ਼ ਕੂਗਜ਼ ਭਰੇ ਹੋਣਗੇ ਤੇ ਆਪੇ ਨਿਕਲਣ ਵਾਲੇ ਤਾਂ ਬਣਨਗੇ।
ਉਹ ਤਾਂ ਕਹਿੰਦਾ ਉਸੇ ਵੇਲੇ ਨਿਕਲ ਆਉਣੇ, ਉਹ 'ਚ ਕਿਹੜੀ ਗੱਲ ਵਾ ਇਹ ਵੀ ਇੱਥੇ ਕੰਮ ਧੰਦਾ ਕਰੇ ਕੀਤਾ ਵੀ ਸਭ ਕੁਝ ਇੱਥੇ ਹੈਗਾ ਵਾ, ਇੱਥੇ ਕੀ ਚੀਜ਼ ਨਹੀਂ ਮਿਲਦਾ ਇਹਨੂੰ। ਗੱਲ ਚਾਚਾ ਤਾਂ ਮੇਰੇ ਹਿਸਾਬ ਨਾਲ ਠੀਕ ਹੀ ਕਹਿਣ ਡਿਆ ਵੀ ਕੀ ਕਰਨਾ ਅਜੇ ਭੇਜ ਕੇ, ਥੋੜ੍ਹਾ ਬਹੁਤਾ ਨਿਆਣਾ ਹੈਗਾ ਅਜੇ।
ਤੇ ਕਰਨ ਵੀ ਤਾਂ ਨਿਆਣਾ ਹੀ ਆ।
ਪਤਾ ਨਹੀਂ ਕਹਿੰਦਾ ਕਰਨਾ ਕੀ, ਪੈਲੀ ਪੂਲੀ ਨਹੀਂ ਹੈ ਘੱਟ ਵੱਧ ਉਹਦੇ ਘਰਦਿਆਂ ਸ਼ਾਇਦ ਭੇਜ ਦੇਣਾ। ਕਹਿੰਦਾ ਇਹਦੇ ਕੋਲ ਸਭ ਕੁਝ ਹੈਗਾ, ਕਿੰਨੀ ਪੈਲੀ ਆ ਇੱਥੇ।
ਤੇ ਪੈਲੀ ਚਾਚੇ ਹੋਣਾ ਦੀ ਆ ਆਪਣੀ ਤਾਂ ਉਹੀ ਚਾਰ ਪੰਜ ਕਿੱਲੇ ਹੀ ਆ ਨਾ ਜੱਦੀ ਪੁਸ਼ਤੀ ਜਿਹੜੀ ਆ, ਪੈਲੀ ਤੇ ਚਾਚੇ ਹੋਣਾ ਦੀ ਆ।
ਹੂੰ।
ਤੇ ਉਹ ਤੇ ਕਮਾਈ ਕਰਕੇ ਉਹਨਾਂ ਨੂੰ ਦਿੰਦੇ ਪਿਆ ਵਾ, ਵਾਧੂ ਤਾਂ ਖਪਣੀ ਆ।
ਆਹੋ। ਆਹੋ।
ਇਹੀ ਜੇ ਬਾਹਰ ਜਾ ਕੇ ਕੰਮ ਕਰੂਗਾ ਤੇ ਆਪਣਾ ਘਰ ਦਾ ਕੁਛ ਬਣੂਗਾ।
ਉਹ ਹੈਗਾ ਵੀ ਨਿਆਣਾ ਵਾ ਨਾ।
ਅਠਾਰਾਂ ਸਾਲਾਂ ਦਾ ਤਾਂ ਹੋ ਗਿਆ ਵਾ, ਕਰਨ ਵੀ ਤੇ ਨਿਆਣਾ ਹੀ ਆ ਫਿਰ ਇਸ ਹਿਸਾਬ ਨਾਲ।
ਹੂੰ।
ਤੇ ਉਹਦੇ ਜੇ ਮਾਮੇ ਨੇ ਲਾਏ ਆ ਤੇ ਚਲੋ ਉਹ ਵੀ ਨਿਕਲਣ ਵਾਲੇ ਬਣਨਗੇ, ਉਹ ਉਹਦੇ ਕਹਿੰਦੇ ਤੇ ਮਾਮੇ ਨੇ ਲਾਏ ਕਾਗਜ਼।
ਨਹੀਂ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਚੱਲ ਲਾ ਦਿਓ ਇਹਦੇ ਕਾਗਜ਼, ਆ ਜਾਊਗਾ ਵੀ ਜਦ ਇਕੱਠੇ ਚੱਲ ਜਾਣਗੇ ਹਨਾ, ਨਾਲੇ ਇਕੱਠਾ ਕੰਮ ਧੰਦਾ ਕਰ ਲਿਆ ਕਰਨਗੇ।
ਹਾਂ, ਆਹੋ, ਨਾਲੇ ਹੁੰਦਾ ਹੀ ਆ ਵੀ ਦੋਸਤ ਦੋਸਤ ਇਕੱਠੇ ਰਹਿਣਗੇ ਤੇ ਫਿਰ ਜੀਅ ਲੱਗ ਜੂਗਾ ਉੱਥੇ, ਤੇ ਇਕੱਲੇ ਦਾ ਜੀਅ ਲੱਗਣਾ ਫਿਰ ਔਖਾ ਹੀ ਆ।
ਆਹੋ, ਹੁਣ ਚਾਚੇ
ਬੇਸ਼ੱਕ ਹਰਜੀਤ ਹੋਣੀ ਉੱਥੇ ਹੀ ਆ, ਪਰ ਇਹ ਗੱਲ ਆ ਨਾ ਵੀ ਉਹ ਫਿਰ ਚਾਚੇ ਆ, ਫਿਰ ਜਿਹੜੀ ਇਹ, ਅਹ, ਇੱਕ ਦੋਸਤਾਂ ਨੇ ਇੱਕ ਦੂਜੇ ਨਾਲ ਗੱਲ ਕਰ ਲੈਣੀ, ਉਹ ਚਾਚੇ ਭਤੀਜੇ ਨੇ ਥੋੜ੍ਹੀ ਕਰ ਲੈਣੀ ਹੁੰਦੀ।
ਕੋਲ ਚਾਚਿਆਂ ਕੋਲ ਰਹੂਗਾ ਤਾਂ ਉਹਨਾਂ ਆਪਣੇ ਪੁੱਤਾਂ ਵਾਂਗੂ ਰੱਖਣਾ ਇਹਨੂੰ।
ਚਲੋ ਉਹ ਤੇ ਅਲੱਗ ਗੱਲ ਆ।
ਹੂੰ।
ਹਾਂ, ਤੇ ਸਗੋਂ ਲਾ ਦਿੰਦੇ ਗੇ।
ਕਹਿੰਦਾ ਹੈਗਾ ਗੱਲ ਕਰੂੰ, ਪਰ ਚਾਚੇ ਨੇ ਹੈ ਉਹ ਗੱਲ ਕਹੀ ਵੀ ਇਹ ਨਿਆਣਾ ਵਾ ਜੇ ਕੋਈ ਗੱਲ ਨਹੀਂ ਇਹ ਵੀ ਚੱਲ ਵੀ ਇਹ ਕਿਹੜੀ ਉਮਰ ਆ, ਪਿੱਛੇ ਨਾ ਲੱਗੋ ਕਿਸੇ ਦੇ ਵੈਸੇ ਵੀ ਤੁਸੀਂ ਛੇਤੀ ਕਿਤੇ ਪਿੱਛੇ।
ਤੇ ਪਿੱਛੇ ਲੱਗਣ ਵਾਲੀ ਕਿਹੜੀ ਗੱਲ ਆ? ਅਸੀਂ ਆਪੇ ਤੁਸੀਂ ਕਹਿੰਦੇ ਪਹਿਲਾਂ ਵੀ ਮੁੰਡੇ ਨੂੰ ਬਾਹਰ ਭੇਜਣਾ ਵਾ, ਇਹ 'ਚ ਅਸੀਂ ਕਿਸੇ ਦੇ ਪਿੱਛੇ ਥੋੜ੍ਹੀ ਲੱਗੇ ਆ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਬਾਹਰ ਭੇਜਣਾ ਹੀ ਆ, ਮੈਂ ਤਾਂ ਹੀ ਮੈਂ ਗਿਆ ਵੀ ਮੈਂ ਲਾਓ ਕਾਗਜ਼ ਪੱਤਰ ਹੁਣ।
ਆਹੋ, ਤੇ ਹੁਣ ਪਿੱਛੇ ਪੈ ਕੇ ਫਿਰ ਲਵਾ ਲਓ।
ਨਹੀਂ ਜਾਊਂਗਾ ਮੈਂ ਫੇਰ ਜਾਊਂਗਾ ਹੁਣ, ਹੁਣ ਰਾਤ ਨੂੰ ਉਹਨੇ ਫੋਨ ਗੱਲ ਕਰ ਲੈਣੀ ਰਣਜੀਤ ਨਾਲ ਤੇ ਸਵੇਰੇ ਮੈਂ ਜਾਊਂਗਾ ਫੇਰ।
ਨਹੀਂ, ਤੁਸੀਂ ਇੱਦਾਂ ਕਰਿਓ, ਤੁਸੀਂ ਰਾਤ ਨੂੰ ਜਾਇਓ ਜਦੋਂ ਹਰਜੀਤ ਹੋਣਾ ਦਾ ਫੋਨ ਆਊਗਾ ਤੇ ਤੁਸੀਂ ਆਪ ਨਾਲ ਗੱਲ ਕਰ ਲਿਓ।
ਆਹੋ, ਇੱਦਾਂ ਕਰ ਲਾਂਗੇ ਗੱਲ।
ਆਹੋ, ਫੋਨ ਪੁੱਛ ਲਿਓ ਉਹਨਾਂ ਨੂੰ ਵੀ ਕਿੰਨੇ ਕੁ ਵਜੇ ਨਾਲ ਫੋਨ ਆਉਂਦਾ ਤੇ ਉਦੋਂ ਅਰਮਾਨ ਨਾਲ ਘਰ ਚੱਲ ਜਿਓ ਨਾ ਉੱਥੇ।
ਹੂੰ। ਆਹੋ, ਮੈਂ ਕਰ ਲੂੰਗਾ ਗੱਲ ਸ਼ਾਮਾਂ ਨੂੰ, ਚਾਚੇ ਨੇ ਮਿਲਣਾ ਹੀ ਆ ਮੁੜ ਕੇ।
ਉੱਦਾਂ ਨਾ ਮੈਂ ਇੱਕ ਗੱਲ ਵੇਖੀ ਆ, ਉੱਦਾਂ ਮੈਂ ਨਾ ਹੁਣ ਜਦੋਂ ਆਪਣੇ ਪਿੰਡ ਫੋਨ ਕਰਦੀ ਹੁੰਦੀ ਤਾਂ ਮੈਨੂੰ ਮੰਮੀ ਵੀ ਕਹਿੰਦੇ ਆ ਵੀ ਤੂੰ ਬਹੁਤੀ ਗੱਲ ਨਾ ਕਰਿਆ ਕਰ, ਤੇ ਮੇਰਾ ਦਿਲ ਤਾਂ ਨਹੀਂ ਕਰਦਾ ਕਰਨ ਨੂੰ, ਪਰ ਹਰਜੀਤ ਉਹਨਾਂ ਨੂੰ ਚਾਹੀਦਾ ਨਹੀਂ ਆ ਵੀ ਤੁਹਾਨੂੰ ਵੀ ਫੋਨ ਕਰ ਲਿਆ ਕਰਨ, ਸਾਰਾ ਤੁਸੀਂ ਉਹਨਾਂ ਦਾ ਕਾਰੋਬਾਰ ਸਾਂਭਿਆ ਵਾ।
ਹੂੰ। ਨਹੀਂ, ਆ ਜਾਂਦਾ, ਪਹਿਲਾਂ ਫੋਨ ਹੋ ਗਿਆ, ਹੁਣ ਹੀ ਮਹੀਨਾ ਹੋਇਆ ਨਹੀਂ ਆਇਆ, ਪਹਿਲਾਂ ਫੋਨ ਕਰਦੇ ਰਹੇ ਆ।
ਕਿੱਥੇ ਕੁ ਕਦੀ ਕਦਾਈ ਕਰਦੇ ਆ।
ਉਹ ਵੀ ਜਦੋਂ ਕੰਮ ਹੁੰਦਾ ਕੋਈ ਉਦੋਂ ਫੋਨ ਕਰ ਲੈਂਦੇ ਆ।
ਹੁਣ ਉਹ ਕ- ਉੱਥੇ ਕੰਮ ਕਰਨਗੇ, ਇੱਥੇ ਫੋਨ ਕਰਨਗੇ? ਜੇ ਸਾਰਾ ਦਿਨ ਫੋਨਾਂ ਤੇ ਲੱਗੇ ਰਹੇ ਤੇ ਫਿਰ ਉੱਥੇ ਕੰਮ ਕੀ ਕਰਨਗੇ ਉਹ?
ਨਹੀਂ, ਜੇ ਹੁਣ ਤੁਸੀਂ ਸਾਰਾ ਦਿਨ ਉਹਨਾਂ ਦਾ ਕੰਮ ਸਾਂਭਿਆ ਵਾ ਸਾਰਾ, ਤੇ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਅਸੀਂ ਪੁੱਛੀਏ ਗਿੱਛੀਏ?
ਉਹ ਚੱਲ ਇੱਦਾਂ ਨਹੀਂ, ਇੰਨਾ ਨਹੀਂ ਸੋਚੀਦਾ ਹੋਈਦਾ ਦੂਰ ਤੱਕ, ਤੂੰ ਬਹੁਤ ਦੂਰ ਤੱਕ ਸੋਚਣ ਡਿਆ ਪੈਂਦੀ।
ਮੈਂ ਤਾਂ ਉਦਾਂ ਹੀ ਨਹੀਂ ਗੱਲ ਕਰਨੀ ਚਾਹੁੰਦੀ, ਮੈਂ ਵੈਸੇ ਕਰ ਦਿੱਤੀ ਆ ਤੇ ਚੱਲ ਵੇਖ ਲੈਂਦੇ ਹਾਂ।
ਆਹੋ, ਨਹੀਂ ਕਰੂਗਾ ਚਾਚਾ ਹੁਣ ਆਪੇ ਕਹਿੰਦਾ ਤਾਂ ਹੈਗਾ ਮੈਂ ਰਾਤ ਨੂੰ ਕੱਲ ਕਰੂੰਗਾ, ਤੇ ਕਰ ਲੈਣੀ ਹੈ ਚਾਚੇ ਨੇ, ਕੋਈ ਗੱਲ ਨਹੀਂ।
ਆਹੋ
ਭਰਾ ਭਰਾ ਦਿੰਦੇ ਆ ਕਾਗਜ਼ ਦੇ ਹੈਂ।
ਆਹੋ ਚਲੋ, ਆਹੋ ਜੇ ਚੱਲ ਜਾਓ ਤਾਂ ਚੰਗੀ ਗੱਲ ਆ।
ਇਹੋ ਹੀ ਮੈਨੂੰ ਹੈਗਾ ਵੀ ਇਸੇ ਕਰਕੇ ਡਿਆ ਵੀ ਚਾਚੇ ਦਾ ਲਾਲਚ ਆ ਮੈਨੂੰ ਵੀ ਇਹ ਚੱਲ ਜੇ ਬਾਹਰ।
ਦੇਖੋ ਹੁਣ ਕੀ ਕਰਦੇ ਹੋ।
ਚੱਲ
ਨਾ ਕਾਗਜ਼ ਭਰੇ ਹੋਣਗੇ ਤੇ ਨਿਕਲਣ ਵਾਲੇ ਬਣਨਗੇ ਫਿਰ ਨਾ, ਜੇ ਪੜ੍ਹਾਈ ਖਤਮ ਹੋ ਗਈ ਤੇ ਚੱਲ ਜੂਗਾ।
ਆਹੋ, ਇੱਕ ਦਿਨ ਇਹਨੂੰ ਕਹਿੰਦੇ ਕੱਲ ਨੂੰ ਆਪਣੇ ਬਣਾ ਕੇ ਨਾ ਫਾਈਲਾਂ ਫੂਲਾਂ ਜਿਹੜੀਆਂ ਉਹਦੀਆਂ ਫੋਟੋ ਫਾਟੋ ਕਾਪੀਆਂ ਜਿਹੜੀਆਂ ਹੁੰਦੀਆਂ ਵਾ, ਉਹ ਕਰਾ ਕੇ ਲਿਆਏ ਤੇ ਫਿਰ ਮੈਂ ਉਹ-
ਆਹੋ। ਨਹੀਂ, ਤੁਸੀਂ ਸ਼ਾਮਾਂ ਜਦੋਂ ਫੋਨ ਆਊਗਾ ਨਾ, ਤੁਸੀਂ ਜਾਇਓ ਨਾ ਤੇ ਉਹਨੂੰ ਹਰਜੀਤ ਨੂੰ ਪੁੱਛ ਲਿਓ ਕਿਹੜੀ ਕਿਹੜੀ ਚੀਜ਼ ਚਾਹੀਦੀ ਆ, ਤੇ ਫਿਰ ਉਹ ਫਿਰ ਫਾਈਲ ਬਣਾ ਕੇ ਦੇ ਦਿਓ।
ਆਹੋ। ਚੱਲ ਠੀਕ ਆ, ਪੁੱਛ ਲਾ ਮੈਂ ਸ਼ਾਮ ਨੂੰ।
ਹਾਂ, ਚੱਲ ਵੇਖਦੇ ਹਾਂ ਭਲਾ ਭੇਜਦੇ ਕਿ ਨਹੀਂ ਭੇਜਦੇ, ਭਰਦੇ ਫਾਰਮ ਕਿ ਨਹੀਂ ਇਹਦੇ।